ਰਾਧੇ ਕ੍ਰਿਸ਼ਨਾ, ਰਾਧੇ ਰਾਧੇ। ਮੈਂ ਨਾ ਮੀਸ਼ੋ ਤੋਂ ਦੋ ਪਲਾਂਟ ਆਰਡਰ ਕੀਤੇ ਸੀ। ਆ ਦੇਖੋ, ਇੱਕ ਇੱਕ ਆ ਜੀ। ਤੁਹਾਨੂੰ ਖੋਲ੍ਹ ਕੇ ਵਿਖਾਉਂਦੇ ਹਾਂ। ਬੜੀ ਮੁਸ਼ਕਲ ਨਾਲ ਕੱਟਿਆ ਜਾਂਦਾ। ਇੱਕ ਗੱਤਾ ਖੁੱਲ੍ਹ ਗਿਆ, ਫਿਰ ਦੂਜਾ ਇੱਕ ਹੋਰ ਹੈਗਾ ਵਿੱਚ। ਹੂੰ ਖੋਲ੍ਹਣਾ ਪੈਣਾ ਹੁਣ। ਆਹ ਵੇਖੋ, ਇੱਕ ਪਲਾਂਟ ਆ, ਇੱਕ ਬਦਾਮ ਦਾ ਮੰਗਾਇਆ ਸੀ, ਇੱਕ ਮੰਗਾਇਆ ਸੀ ਲੀਚੀਆਂ ਦਾ। ਇਹ ਪਤਾ ਨਹੀਂ ਬਦਾਮ ਦਾ ਕਿ ਲੀਚੀਆਂ ਦਾ। ਦੂਜਾ ਖੋਲ੍ਹ ਕੇ ਵੇਖਦੇ ਨਾ। ਇੱਕ ਆ ਵੀ ਇਹਨੇ ਖੋਲ੍ਹ ਕੇ ਵੇਖਦੇ ਨਾ ਕੀ। ਇੱਕ ਆ ਵੇਖੋ, ਮੈਨੂੰ ਲੱਗਦਾ ਇਹ ਚੈਰੀ ਦਾ ਏ ਤੇ ਉਹ ਬਦਾਮ ਦਾ ਏ ਦੂਜਾ। ਖੋਲ੍ਹ ਕੱਢ ਲਾ ਬਾਹਰ। ਆਹ ਵੇਖੋ ਦੋਵੇਂ ਪਲਾਂਟ, ਇਹ ਦੋਵੇਂ ਆਏ ਆ ਢਾਈ ਸੌ ਦੇ ਦੋ, ਇੱਕ ਸੌ ਪੰਜੀ ਪੰਜੀ ਦਾ ਇੱਕ, ਇੱਕ ਸੌ ਪੰਜੀ ਦਾ ਬਦਾਮ ਦਾ, ਇੱਕ ਸੌ ਪੰਜੀਆਂ ਦਾ ਆ ਦੀ ਚੈਰੀ ਦਾ। ਇਹ ਮੀਸ਼ੋ ਤੋਂ ਆਰਡਰ ਕੀਤੇ ਮੈਂ। ਸ਼ਾਮ ਨੂੰ ਲਾਉਂਗੇ ਆਪਾਂ ਗਮਲੇ ਵਿੱਚ। ਰਾਧੇ ਕ੍ਰਿਸ਼ਨਾ, ਰਾਧੇ ਰਾਧੇ।